ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਦੇ ਰਚੈਤਾ ਕੌਣ ਨੇ? ਓਮ ਜੈ ਜਗਦੀਸ਼ ਹਰੇ ਆਰਤੀ ਅੱਜ ਹਰ ਹਿੰਦੂ ਘਰ 'ਚ ਗਾਈ ਜਾਂਦੀ ਹੈ। ਇਸ ਆਰਤੀ ਦੀ ਤਰਜ਼ ਤੇ ਹੋਰਨਾਂ ਦੇਵੀ ਦੇਵਤਿਆਂ ਦੀਆਂ ਆਰਤੀਆਂ ਵੀ ਬਣ ਚੁੱਕੀਆਂ ਨੇ ਤੇ ਗਾਈਆਂ ਜਾਂਦੀਆਂ ਨੇ, ਪਰ ਇਸ ਮੂਲ ਆਰਤੀ ਦੇ ਰਚੈਤਾ ਦੇ ਬਾਰੇ 'ਚ ਬਹੁਤ ਘੱਟ ਲੋਕਾਂ ਨੂੰ ਜਾਣਕਾਰੀ ਹੈ। ਇਸ ਆਰਤੀ ਦੇ ਰਚੈਤਾ ਸਨ ਪੰਡਿਤ Shardha Ram ਸ਼ਰਮਾ ਜਾਂ Shardha Ram Phillauri ਜੀ। ਪੰਡਿਤ Shardha Ram ਸ਼ਰਮਾ ਦਾ ਜਨਮ ਪੰਜਾਬ ਦੇ ਜ਼ਿਲ੍ਹੇ ਜਲੰਧਰ 'ਚ ਫਿਲੌਰ ਸ਼ਹਿਰ ਦੇ ਵਿੱਚ ਹੋਇਆ। ਉਹ ਸਨਾਤਨ ਧਰਮ ਦੇ ਪ੍ਰਚਾਰਕ, ਜੋਤਸ਼ੀ, ਸੁਤੰਤਰਤਾ ਸੰਗਰਾਮੀ, ਸੰਗੀਤ ਦੇ ਵਿਸ਼ੇਸ਼ੱਗ ਤੇ ਹਿੰਦੀ ਤੇ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਸਨ। ਇਹਨਾਂ ਦਾ ਵਿਆਹ ਸਿੱਖ ਮਹਿਲਾ ਮਹਿਤਾਬ ਕੌਰ ਦੇ ਨਾਲ ਹੋਇਆ ਸੀ। ਬਚਪਨ ਤੋਂ ਹੀ ਇਹਨਾਂ ਨੂੰ ਜੋਤਿਸ਼ ਤੇ ਸਾਹਿਤ ਦੇ ਵਿਸ਼ੇ ਦੇ ਵਿੱਚ ਵਿਸ਼ੇਸ਼ ਰੁਚੀ ਸੀ। ਇਹਨਾਂ ਨੇ ਵੈਸੇ ਤਾਂ ਕਿਸੇ ਪ੍ਰਕਾਰ ਦੀ ਕੋਈ ਸਿੱਖਿਆ ਹਾਸਿਲ ਨਹੀਂ ਕੀਤੀ ਸੀ, ਪਰ ਇਹਨਾਂ ਨੇ ਸੱਤ ਸਾਲ ਦੀ ਉਮਰ ਤੱਕ ਗੁਰਮੁਖੀ ਦੇ ਵਿੱਚ ਤੇ ਦਸ ਸਾਲ ਦੀ ਉਮਰ ਦੇ ਵਿੱਚ ਸੰਸਕ੍ਰਿਤ, ਹਿੰਦੀ ਤੇ ਫਾਰਸੀ ਭਾਸ਼ਾਵਾਂ ਤੇ ਨਾਲ-ਨਾਲ ਜੋਤਿਸ਼ ਵਿੱਦਿਆ ਦੇ ਵਿੱਚ ਆਪਣੇ ਆਪ ਨੂੰ ਮਾਹਿਰ ਕਰ ਲਿਆ ਸੀ। ਇਹਨਾਂ ਨੇ ਪੰਜਾਬੀ ਯਾਨੀ ਗੁਰਮੁਖੀ ਦੇ ਵਿੱਚ ਸਿੱਖਾਂ ਦੇ ਰਾਜ ਦੀ ਵਿਥਿਆ ਤੇ ਪੰਜਾਬੀ ਗੱਲਬਾਤ ਜਿਹੀਆਂ ਪੁਸਤਕਾਂ ਲਿਖੀਆਂ। ਸਿੱਖਾਂ ਦੇ ਰਾਜ ਦੀ ਵਿਥਿਆ ਇਹਨਾਂ ਦੀ ਪਹਿਲੀ ਕਿਤਾਬ ਸੀ। ਇਸ ਕਿਤਾਬ 'ਚ ਇਹਨਾਂ ਨੇ ਸਿੱਖ ਧਰਮ ਦੀਆਂ ਨੀਤੀਆਂ ਦੇ ਬਾਰੇ ਬੜੀ ਡੂੰਘਾਈ ਦੇ ਨਾਲ ਗੱਲ ਕੀਤੀ ਸੀ। ਇਹ ਪੁਸਤਕ ਲੋਕਾਂ ਦੇ ਵਿੱਚ ਬੇਹੱਦ ਮਕਬੂਲ ਹੋਈ ਤੇ ਅੰਗਰੇਜ਼ ਸਰਕਾਰ ਨੇ ਉਸ ਸਮੇਂ ਹੋਣ ਵਾਲੀ ਆਈ ਸੀ ਐਸ, ਜਿਹਨੂੰ ਅੱਜ ਭਾਰਤ ਦੇ ਵਿੱਚ ਆਈ ਏ ਐਸ ਕਿਹਾ ਜਾਂਦਾ ਹੈ, ਉਸ ਪ੍ਰੀਖਿਆ ਦੇ ਕੋਰਸ ਦੇ ਲਈ ਇਸ ਪੁਸਤਕ ਨੂੰ ਸ਼ਾਮਿਲ ਕੀਤਾ ਸੀ। ਪੰਡਿਤ Shardha Ram ਸ਼ਰਮਾ ਗੁਰਮੁਖੀ ਤੇ ਪੰਜਾਬੀ ਦੇ ਵਧੀਆ ਜਾਣਕਾਰ ਸਨ ਤੇ ਇਹਨਾਂ ਨੇ ਆਪਣੀ ਪਹਿਲੀ ਪੁਸਤਕ ਗੁਰਮੁਖੀ ਵਿੱਚ ਲਿਖੀ ਸੀ, ਪਰ ਇਹ ਮੰਨਦੇ ਸੀ ਕਿ ਹਿੰਦੀ ਦੇ ਮਾਧਿਅਮ ਦੇ ਨਾਲ ਹੀ ਆਪਣੀ ਗੱਲਬਾਤ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਜਾ ਸਕਦਾ ਹੈ। ਹਿੰਦੀ ਦੇ ਮੰਨੇ ਪਰਮੰਨੇ ਲੇਖਕ ਸਾਹਿਤਕਾਰ ਪੰਡਿਤ ਰਾਮਚੰਦਰ ਸ਼ੁਕਲ ਨੇ ਪੰਡਿਤ Shardha Ram ਸ਼ਰਮਾ ਤੇ ਭਾਰਤੇਂਦੂ ਹਰੀਸ਼ ਚੰਦਰ ਨੂੰ ਹਿੰਦੀ ਦੇ ਪਹਿਲੇ ਦੋ ਲੇਖਕਾਂ ਵਜੋਂ ਮੰਨਿਆ ਹੈ। ਇਹਨਾਂ ਨੇ ਅਠਾਰਾਂ ਸੌ ਸਤੱਤਰ 'ਚ ਭਾਗਿਆਵਤੀ ਨਾਮਕ ਇੱਕ ਨਾਵਲ ਲਿਖਿਆ ਸੀ ਜੋ ਹਿੰਦੀ 'ਚ ਸੀ। ਮੰਨਿਆ ਜਾਂਦਾ ਹੈ ਕਿ ਹਿੰਦੀ ਦਾ ਇਹ ਪਹਿਲਾ ਨਾਵਲ ਜਾਂ ਉਪਨਿਆਸ ਸੀ। ਇਸ ਨਾਵਲ ਦਾ ਪ੍ਰਕਾਸ਼ਨ ਅਠਾਰਾਂ ਸੌ ਅਠਾਸੀ 'ਚ ਹੋਇਆ ਸੀ। ਇਹਦੇ ਪ੍ਰਕਾਸ਼ਨ ਤੋਂ ਪਹਿਲਾਂ ਹੀ ਪੰਡਿਤ Shardha Ram ਦਾ ਦੇਹਾਂਤ ਹੋ ਗਿਆ ਸੀ, ਪਰ ਇਹਨਾਂ ਦੀ ਮੌਤ ਤੋਂ ਬਾਅਦ ਇਹਨਾਂ ਦੀ ਪਤਨੀ ਨੇ ਬਹੁਤ ਦੁੱਖ ਤਕਲੀਫ ਝੱਲਣ ਤੋਂ ਬਾਅਦ ਵੀ ਇਸ ਨਾਵਲ ਦਾ ਪ੍ਰਕਾਸ਼ਨ ਕਰਵਾਇਆ ਸੀ। ਵੈਸੇ ਪੰਡਿਤ Shardha Ram ਧਾਰਮਿਕ ਕਥਾਵਾਂ ਤੇ ਆਖਿਆਨਾਂ ਦੇ ਲਈ ਵੱਧ ਪ੍ਰਸਿੱਧ ਸਨ। ਉਹ ਮਹਾਭਾਰਤ ਦਾ ਉਦਾਹਰਣ ਦਿੰਦੇ ਹੋਏ ਅੰਗਰੇਜ਼ੀ ਹਕੂਮਤ ਦੇ ਖਿਲਾਫ ਜਨ ਜਾਗਰਣ ਦਾ ਇਹੋ ਜਿਹਾ ਵਾਤਾਵਰਣ ਤਿਆਰ ਕਰ ਦਿੰਦੇ ਸੀ ਕਿ ਉਹਨਾਂ ਦਾ ਆਖਿਆਨ ਸੁਣ ਕੇ ਹਰ ਬੰਦੇ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਜਾਗ ਪੈਂਦੀ ਸੀ। ਇਹਦੇ ਨਾਲ ਅੰਗਰੇਜ਼ ਸਰਕਾਰ ਦੀ ਨੀਂਦ ਉੱਡਣ ਲੱਗੀ ਤੇ ਉਹਨਾਂ ਨੇ ਅਠਾਰਾਂ ਸੌ ਪੈਂਹਠ 'ਚ ਪੰਡਿਤ Shardha Ram Phillauri ਨੂੰ ਨਜ਼ਰਬੰਦ ਕਰ ਦਿੱਤਾ।
ਆਸ-ਪਾਸ ਦੇ ਪਿੰਡਾਂ ਦੇ ਵਿੱਚ ਉਹਨਾਂ ਦੇ ਜਾਣ ਤੇ ਪਾਬੰਦੀ ਲਗਾ ਦਿੱਤੀ, ਪਰ ਉਹਨਾਂ ਦੁਆਰਾ ਲਿਖੀਆਂ ਗਈਆਂ ਕਿਤਾਬਾਂ ਦਾ ਪਾਠ ਸਕੂਲਾਂ ਦੇ ਵਿੱਚ ਹੁੰਦਾ ਰਿਹਾ ਤੇ ਉਹ ਜਾਰੀ ਰਿਹਾ। ਨਜ਼ਰਬੰਦੀ ਦਾ ਉਹਨਾਂ ਤੇ ਕੋਈ ਅਸਰ ਨਹੀਂ ਹੋਇਆ, ਬਲਕਿ ਉਲਟਾ ਇਸ ਤੇ ਕਿ ਉਹਨਾਂ ਦੀ ਲੋਕਪ੍ਰਿਯਤਾ ਵੱਧਦੀ ਗਈ। ਨਜ਼ਰਬੰਦੀ ਦੇ ਦੌਰਾਨ ਉਹਨਾਂ ਕਈ ਪੁਸਤਕਾਂ ਲਿਖੀਆਂ ਤੇ ਲੋਕਾਂ ਦੇ ਸੰਪਰਕ 'ਚ ਰਹੇ। ਪੰਡਿਤ Shardha Ram Phillauri ਨੇ ਆਪਣੇ ਵਿਆਖਿਆਨਾਂ ਦੇ ਨਾਲ ਲੋਕਾਂ ਵਿੱਚ ਅੰਗਰੇਜ਼ ਸਰਕਾਰ ਦੇ ਖਿਲਾਫ ਕ੍ਰਾਂਤੀ ਦੀ ਮਸ਼ਾਲ ਹੀ ਨਹੀਂ ਜਲਾਈ, ਸਗੋਂ ਸਾਖਰਤਾ ਦੇ ਲਈ ਵੀ ਜ਼ਬਰਦਸਤ ਕੰਮ ਕੀਤਾ। ਅਠਾਰਾਂ ਸੌ ਸੱਤਰ 'ਚ ਉਹਨਾਂ ਨੇ ਇੱਕ ਐਸੀ ਆਰਤੀ ਲਿਖੀ ਜੋ ਭਵਿੱਖ 'ਚ ਘਰ ਘਰ 'ਚ ਗਾਈ ਜਾਣ ਲੱਗੀ। ਉਹ ਆਰਤੀ ਸੀ ਓਮ ਜੈ ਜਗਦੀਸ਼ ਹਰੇ। ਪੰਡਿਤ Shardha Ram ਜਿੱਥੇ ਕਿਤੇ ਵੀ ਆਖਿਆਨ ਦੇਣ ਦੇ ਲਈ ਜਾਂਦੇ, ਉੱਥੇ ਉਹ ਇਹ ਆਰਤੀ ਗਾ ਕੇ ਸੁਣਾਉਂਦੇ। ਉਹਨਾਂ ਦੀ ਇਹ ਆਰਤੀ ਲੋਕਾਂ ਦੇ ਵਿੱਚ ਬੜੀ ਪ੍ਰਸਿੱਧ ਹੋਣ ਲੱਗੀ ਤੇ ਫਿਰ ਹੁਣ ਤੇ ਅੱਜ ਕਈ ਪੀੜ੍ਹੀਆਂ ਗੁਜ਼ਰ ਜਾਣ ਦੇ ਬਾਅਦ ਵੀ ਇਹ ਆਰਤੀ ਗਾਈ ਜਾਂਦੀ ਹੈ ਤੇ ਇਹ ਕਾਲਜਈ ਹੋ ਗਈ। ਇਸ ਆਰਤੀ ਦਾ ਪ੍ਰਯੋਗ ਪ੍ਰਸਿੱਧ ਨਿਰਮਾਤਾ ਨਿਰਦੇਸ਼ਕ ਮਨੋਜ ਕੁਮਾਰ ਨੇ ਵੀ ਆਪਣੀ ਇੱਕ ਫਿਲਮ ਦੇ ਵਿੱਚ ਕੀਤਾ ਸੀ। ਇਸ ਕਰਕੇ ਕਈ ਲੋਕ ਇਸ ਆਰਤੀ ਦੇ ਨਾਲ ਮਨੋਜ ਕੁਮਾਰ ਦਾ ਨਾਮ ਵੀ ਜੋੜ ਦਿੰਦੇ ਨੇ। ਪੰਡਿਤ ਸ਼ਰਮਾ ਹਮੇਸ਼ਾ ਪ੍ਰਚਾਰ ਤੇ ਆਤਮ ਪ੍ਰਸ਼ੰਸਾ ਤੋਂ ਦੂਰ ਰਹਿੰਦੇ ਸਨ। ਸ਼ਾਇਦ ਇਹ ਵੀ ਇੱਕ ਵਜ੍ਹਾ ਸੀ ਕਿ ਉਹਨਾਂ ਦੀਆਂ ਇਹਨਾਂ ਰਚਨਾਵਾਂ ਨੂੰ ਬੜੇ ਚਾਅ ਨਾਲ ਪੜ੍ਹਨ ਵਾਲੇ ਲੋਕ ਵੀ ਉਹਨਾਂ ਦੇ ਜੀਵਨ ਤੇ ਉਹਨਾਂ ਦੇ ਕੰਮਾਂ ਤੋਂ ਬਹੁਤਾ ਵਾਕਿਫ ਨਹੀਂ ਸਨ। ਚੌਵੀ ਜੂਨ ਅਠਾਰਾਂ ਸੌ ਇਕਿਆਸੀ ਨੂੰ ਲਾਹੌਰ 'ਚ ਪੰਡਿਤ Shardha Ram ਨੇ ਆਖਰੀ ਸਾਹ ਲਿਆ।